ਕੀ ਗੱਲਬਾਤ ਹੋਈ ਹੈ? ਤੁਹਾਨੂੰ ਕੀ ਪਤਾ ਲੱਗਿਆ ਕਿ ਮੁੰਡੇ ਦੇ ਬਾਹਰ ਦੇ ਤੁਹਾਡੀ ਡੈਥ ਹੋ ਗਈ ਹੈ?
ਡੈਥ ਦਾ ਹੀ ਪਤਾ ਲੱਗਾ ਬਸ। ਕੋਈ ਬੈਰ ਨਹੀਂ ਸੀ ਉਹਦਾ, ਕੋਈ ਵਿਰੋਧ ਨਹੀਂ ਸੀਗਾ ਕਿ ਸਾਰਿਆਂ ਨੂੰ ਪੁੱਛ ਲਓ। ਕੋਈ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਲਾਗ ਡਾਟ ਸੀ, ਕਿਉਂ ਨਹੀਂ ਲਾਗ ਡਾਟ ਸੀ। ਮੁੰਡਾ ਜਿਹੜਾ ਉਹ ਫੋਟੋ ਵੀ ਤੁਹਾਨੂੰ ਆ ਗਈ ਹੋਣੀ ਆ, ਪਤਾ ਨਹੀਂ।
ਕਿੰਨੇ ਸਾਲ ਗਏ ਨੂੰ ਹੋ ਗਏ ਸੀ ਦੁਬਈ ਨੂੰ?
ਦੁਬਈ ਨੂੰ 11 ਸਾਲ।
ਕਿੰਨੀ ਕੀ ਉਮਰ ਹੋਣੀ ਤੁਹਾਡੇ ਮੁੰਡੇ ਦੀ?
34 ਕੁ ਸਾਲ।
ਤੋ ਕੀ ਉਹਦੀ ਭੈਣ, ਕਿੰਨੇ ਭਰਾ ਤੋਂ ਕਿੰਨੇ ਭੈਣਾਂ ਹੈ ਉਹਨਾਂ ਦੀਆਂ?
ਇੱਕ ਭੈਣ ਹੈ, ਦੋ ਭਰਾ ਸੀ।
ਤਾਂ ਦੂਜਾ ਭਰਾ ਕਿੱਥੇ ਹੈ ਇਸ ਟਾਈਮ?
ਉਹ ਇਸ ਟਾਈਮ ਬਾਹਰ ਨੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਦੀ ਕਦ ਤੁਹਾਨੂੰ ਕਿੱਦਾਂ ਪਤਾ ਕਿ ਉਹਨਾਂ ਦੀ ਡੈਥ ਕਦ ਹੋ ਗਈ ਸੀ?
ਐਤਵਾਰ ਸਾਨੂੰ ਤਾਂ ਫੋਨ ਹੀ ਆਇਆ ਬਸ।
ਕੋਈ ਰੰਜਿਸ਼ ਵਗੈਰਾ ਕਿਸੇ ਦੇ ਨਾਲ?
ਨਹੀਂ, ਕਿਸੇ ਦੇ ਨਾਲ ਰੰਜਿਸ਼ ਨਹੀਂ ਸੀਗਾ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਖੂਨ ਦਾ ਬਦਲਾ ਖੂਨ ਲੈਣਾ ਬਸ। ਸਾਨੂੰ ਜਿੱਦਾਂ ਸਾਡਾ ਪੁੱਤ ਮਾਰਿਆ, ਇੱਦਾਂ ਹੀ ਸਾਨੂੰ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਬਸ ਸਾਡਾ।
ਇੱਧਰ ਜਮਸ਼ੇਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੇਂਟ ਵਗੈਰਾ ਤੁਸੀਂ ਆਪਣੇ ਨੇ ਦਿੱਤੀ?
ਅਸੀਂ ਇਹ ਨਹੀਂ ਕੀਤੀ।
ਹੁਣ ਤੁਸੀਂ ਕੰਪਲੇਂਟ ਦਰਜ ਕਰਾਓਗੇ ਇਸ ਟਾਈਮ? ਕੰਪਲੇਂਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਹੁਣ?
ਕਰਾਵਾਂਗੇ, ਕਰਾਵਾਂਗੇ।